ਫਗਵਾੜਾ ਦੇ ਕਟਹਿਰਾ ਬਾਜ਼ਾਰ ਵਿਖੇ ਸਥਿਤ ਸ਼੍ਰੀ ਹਨੂਮਾਨ ਮੰਦਿਰ ਵਿਖੇ ਸ਼੍ਰੀ ਬਾਲ ਸੇਵਾ ਸਭਾ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਚੇਅਰਮੈਨ ਅਰੁਣ ਖੋਸਲਾ ਤੇ ਪ੍ਰਧਾਨ ਦੀਪਕ ਕੁਮਾਰ ਖੋਸਲਾ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਮੰਦਿਰ ਦੀ ਬਿਹਤਰੀ ਲਈ ਅਤੇ ਹੋਰਨਾਂ ਪ੍ਰੋਜੈਕਟਾਂ ਨੂੰ ਨੇਪਰੇ ਚਾੜ੍ਹਨ ਸੰਬੰਧੀ ਸ਼੍ਰੀ ਸੰਕਟ ਮੋਚਨ ਹਨੂਮਾਨ ਸੇਵਾ ਸਮਿਤੀ ਕਟਹਿਰਾ ਚੌਂਕ ਫਗਵਾੜਾ ਦਾ ਗਠਨ ਕੀਤਾ ਗਿਆ। ਇਸ ਮੌਕੇ ਜਿੱਥੇ ਸਮੂਹ ਮੈਂਬਰਾਂ ਵੱਲੋਂ ਇਸ ਕਮੇਟੀ ਦਾ ਸਰਬਸੰਮਤੀ ਨਾਲ ਇਸ਼ੂ ਵਧਾਵਨ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ, ਉੱਥੇ ਹੀ ਸੁਪਾਨ ਖੋਸਲਾ ਤੇ ਅਰੁਣ ਖੋਸਲਾ ਨੇ ਇਸ਼ੂ ਵਧਾਵਨ ਨੂੰ ਹਾਰਦਿਕ ਵਧਾਈਆਂ ਦਿੰਦਿਆਂ ਆਸ ਪ੍ਰਗਟਾਈ ਕਿ ਇਸ਼ੂ ਵਧਾਵਨ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਮੰਦਰ ਦੇ ਕਾਰਜ ਨੂੰ ਪੂਰਾ ਕਰਵਾਉਣਗੇ। ਉਨ੍ਹਾਂ ਕਿਹਾ ਕਿ ਇਸ਼ੂ ਵਧਾਵਨ ਦੀ ਅਗਵਾਈ ਹੇਠ ਮੰਦਰ ਵਿਖੇ ਹੋਰ ਵੀ ਪ੍ਰੋਜੈਕਟ ਕਰਵਾਏ ਜਾਣਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹੱਲਾ ਵਾਸੀ ਮੌਜੂਦ ਸਨ।
ਬੋਲ ਸੀਆਪਤੀ ਰਾਮਚੰਦਰ ਮਹਾਰਾਜ ਕੀ ਜੈ। ਅੱਜ ਸ਼੍ਰੀ ਹਨੂਮਾਨ ਮੰਦਿਰ ਕਟਹਿਰਾ ਚੌਂਕ ਫਗਵਾੜਾ ਬਾਲਕ ਸੇਵਾ ਸਭਾ ਦੇ ਪ੍ਰਧਾਨ ਅ, ਦੀਪਕ ਕੁਮਾਰ ਖੋਸਲਾ ਜੀ ਅਤੇ ਚੇਅਰਮੈਨ ਅਰੁਣ ਖੋਸਲਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਤੇ ਸਾਡੇ ਸ਼ਿੰਦੇ ਅੰਕਲ ਜੀ, ਸੁ- ਵਿਨੋਦ ਸੂਦ ਜੀ, ਸ਼ੀਲਾ ਸੂਦ ਜੀ ਅਤੇ ਅਨਿਲ ਓਰੀ ਜੀ ਅਤੇ ਹੋਰ ਵੀ ਸਾਰੇ ਮੈਂਬਰਾਂ ਵੱਲੋਂ ਇੱਕ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ, ਜੋ ਕਿ ਸ਼੍ਰੀ ਸੰਕਟ ਮੋਚਨ ਹਨੂਮਾਨ ਸੇਵਾ ਸਮਿਤੀ ਕਟਹਿਰਾ ਚੌਂਕ ਫਗਵਾੜਾ ਨਾਂ ਰੱਖਿਆ ਗਿਆ ਹੈ, ਜਿਸ ਵਿੱਚ ਸਾਡੇ ਅ, ਆਪਣੇ ਮਹੱਲੇ ਦੇ ਇਸ਼ੂ ਵਧਾਵਨ ਜੀ ਨੂੰ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਪ੍ਰਧਾਨ ਬਣਾਇਆ ਗਿਆ ਆ ਅਤੇ ਅਸੀਂ ਸ- ਇਹਨਾਂ ਤੋਂ ਆਸ ਕਰਦੇ ਹਾਂ ਕਿ ਇਹ ਸਾਰੇ ਮਹੱਲੇ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਨਾਲ ਲੈ ਕੇ ਜੋ ਮੰਦਿਰ ਦੀ ਉਸਾਰੀ ਆ ਅਤੇ ਨਵੇਂ ਤੋਂ ਨਵਾਂ ਮੰਦਿਰ ਦੇ ਅ, ਲਈ ਨਵੇਂ ਤੋਂ ਨਵੇਂ ਪ੍ਰੋਜੈਕਟ ਲੈ ਕੇ ਆਉਣ। ਬੋਲ ਸੀਆਪਤੀ ਰਾਮਚੰਦਰ ਮਹਾਰਾਜ ਕੀ।
ਜੈਕਾਰਾ ਵੀਰ ਬਜਰੰਗੀ ਦਾ।
ਹਰ ਹਰ ਮਹਾਦੇਵ।
ਸਾਨੂੰ ਪ੍ਰਧਾਨ ਜੀ ਜਿਹੜੇ ਵਿਪਨ ਅਹ ਖੋਸਲਾ ਜੀ ਆ, ਇਹਨਾਂ ਨੇ ਸਾਨੂੰ ਰਜਾਮੰਦੀ ਨਾਲ ਸਾਰਿਆਂ ਨੇ ਹਨੂੰਮਾਨ ਮੰਦਿਰ ਨੇ ਬਣਾਇਆ।
ਪ੍ਰਧਾਨ ਦੀਪਕ ਖੋਸਲਾ
ਕਹਿੰਦੇ ਵੀ ਕਮੇਟੀ ਦੇ ਜਿੱਦਾਂ ਮੈਂਬਰ, ਅਸੀਂ ਕਿਹਾ ਜੀ ਨਹੀਂ ਜੀ, ਇਹ ਮੈਂਬਰ ਖੋਸਲਾ ਸਾਹਿਬ ਕਹਿੰਦੇ ਵੀ ਬਣੋ, ਅੱਗੇ ਹੋਵੋ ਤੁਸੀਂ ਯੰਗ ਮੁੰਡੇ, ਅੱਗੇ ਹੋਵੋ ਤੇ ਅਸੀਂ ਡਟ ਕੇ ਕੰਮ ਕਰਾਂਗੇ, ਜਿੱਦਾਂ ਅੱਗੇ ਕਰਦੇ ਉੱਦਾਂ ਫੇਰ ਕਰਾਂਗੇ। ਜੈ ਸ਼੍ਰੀ ਰਾਮ।
ਜੋ ਆਲੇ ਦੁਆਲੇ ਸਾਡੇ ਪ੍ਰਾਚੀਨ ਮੰਦਿਰ ਹਨ, ਇੱਦਾਂ ਹੀ ਕਟਹਿਰਾ ਦੇ ਵਿੱਚ ਹਨੂਮਾਨ ਜੀ ਦਾ ਮੰਦਿਰ ਹੈ। ਸਾਡੇ ਈਸ਼ੂ ਜੀ ਛੋਟੇ ਹੁੰਦੇ ਤੋਂ ਇਸ ਮਹੱਲੇ ਦੇ ਪੜੋਸੀ ਆ, ਮੰਦਿਰ ਦੇ ਨਾਲ ਆ। ਸਾਰਾ ਪਰਿਵਾਰ ਇੱਥੇ ਇੱਕ ਦੂਜੇ ਦੇ ਨਾਲ ਸੇਵਾ ਭਾਵਨਾ ਨਾਲ ਕੰਮ ਕਰਦੇ ਆ। ਅੱਜ ਸਰਬਸੰਮਤੀ ਦੇ ਨਾਲ ਸਾਡੇ ਕਟਹਿਰਾ ਦੇ ਆਲੇ ਦੁਆਲੇ ਸਾਰੇ ਹੀ ਜਿੰਨੇ ਮੈਂਬਰ, ਸਾਰੇ ਪਰਿਵਾਰ ਈਸ਼ੂ ਵਧਾਵਨ ਜੀ ਨੂੰ ਇੱਥੇ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਮੈਂ ਆਪਣੇ ਵੱਲੋਂ ਔਰ ਇਸ ਏਰੀਏ ਵੱਲੋਂ ਔਰ ਸਰਬਸੰਮਤੀ ਦੇ ਨਾਲ ਜਿਹੜਾ ਬਹੁਤ ਖੁਸ਼ੀ ਆ। ਇਹ ਯੰਗ ਬੇਟਾ ਸਾਡਾ ਆਉਣ ਵਾਲਾ ਸਮਾਂ ਇਹ ਸੇਵਾ ਕਰੂਗੇ। ਸਾਡਾ ਵੀ ਫਰਜ਼ ਬਣਦਾ ਇਹਨਾਂ ਯੰਗ ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਅੱਗੇ ਵਧਾਈਏ। ਸਾਰੇ ਸ਼ਹਿਰ ਨਿਵਾਸੀਆਂ ਨੂੰ, ਜਿਹੜੇ ਜਿਹੜੇ ਮੰਦਿਰ ਪੁਜਾਰੀ, ਜਿਹੜੇ ਜਿਹੜੇ ਮੰਦਿਰ ਦੇ ਮੇਨ ਸਾਰੀਆਂ ਧਾਰਮਿਕ ਸੰਸਥਾ, ਪੋਲੀਟੀਕਲ, ਹੋਰ ਸੋਸ਼ਲ, ਪ੍ਰਭੂ ਰਾਮ ਦੇ ਜੋ ਭਗਤ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਹੁੰਮ ਹੁਮਾ ਕੇ ਬਾਈ ਤਰੀਕ ਨੂੰ ਗਿਆਰਾਂ ਵਜੇ ਸ਼੍ਰੀ ਮੋਹਨੀ ਜੀ ਮੰਦਿਰ ਸਾਰੇ ਪਹੁੰਚੋ ਔਰ ਸ਼ੋਭਾ ਯਾਤਰਾ ਜੋ ਅੱਜ ਪੂਰੇ ਵਰਲਡ ਦੇ ਵਿੱਚ ਪ੍ਰਭੂ ਰਾਮ ਜੀ ਦੀ ਲਹਿਰ ਚੱਲ ਰਹੀ, ਘਰ ਘਰ ਲਹਿਰ ਚੱਲ ਰਹੀ ਆ। ਕੋਈ ਇਹ ਨਾ ਕਹੇ ਮੈਂ ਰਹਿ ਗਿਆ। ਅੱਜ ਦੇ ਦਿਨ ਤੇ ਸੰਕ੍ਰਾਂਤੀ ਦੇ ਅੱਜ ਨਵਾਂ ਮਹੀਨਾ ਚੜਿਆ। ਮੈਂ ਆਪਣੇ ਵੱਲੋਂ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਪ੍ਰਾਰਥਨਾ ਕਰੂੰਗਾ ਵੀ ਤੁਸੀਂ ਸਾਰੇ ਵੱਧ ਚੜ੍ਹ ਕੇ ਹਿੱਸਾ ਲਈਓ ਔਰ ਯੰਗ ਜਿੰਨੇ ਬੱਚੇ ਆ, ਯੰਗ ਸਾਡੀਆਂ ਭੈਣਾਂ, ਸਾਡੀਆਂ ਲੜਕੀਆਂ, ਬੀਬੀਆਂ, ਮਾਤਾ, ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚੋ। ਧੰਨਵਾਦ।